ਗੁਰੂ ਪਿਆਰਿਓ, baba Nand Singh ji ਦੇ ਕੁਝ ਬਚਨ ਆ ਜਿਹੜੇ ਜੇਕਰ ਅਸੀਂ ਆਪਣੀ ਜ਼ਿੰਦਗੀ ਵਿੱਚ ਕਮਾ ਲਈਏ, ਸਾਡੀ ਜ਼ਿੰਦਗੀ ਵਿੱਚ ਬਹੁਤ ਬਦਲਾਅ ਆ ਸਕਦਾ। ਜਿਹੜੀ ਸ਼ਾਂਤੀ ਨੂੰ ਅਸੀਂ ਲੱਭਦੇ ਫਿਰਦੇ ਹਾਂ, ਉਹ ਮਹਾਂਪੁਰਖਾਂ ਦੀ ਕਿਰਪਾ ਨਾਲ, ਉਹਨਾਂ ਦੀ ਸੰਗਤ ਵਿੱਚੋਂ, ਉਹਨਾਂ ਦੇ ਬਚਨਾਂ ਦੇ ਨਾਲ ਅਸੀਂ ਪੂਰਾ ਕਰ ਸਕਦੇ ਹਾਂ ਜਿਹੜੀ ਚੀਜ਼ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਮਿਲ ਜਾਵੇ। ਇਹ ਮਨ ਦਾ ਸੁੱਖ ਜਿਹੜਾ, ਇਹੀ ਮਨ ਦੀ ਸ਼ਾਂਤੀ ਸਾਰੇ ਚਾਹੁੰਦੇ ਹਾਂ, ਪਰ ਸਾਡੇ ਕੋਲ ਨਹੀਂ ਹੈਗੀ। ਤਾਂ ਆਓ ਜਾਣਦੇ ਹਾਂ baba Nand Singh ji ਦੇ ਉਹ ਬੜੇ ਕੀਮਤੀ ਬਚਨ। ਸਭ ਤੋਂ ਪਹਿਲਾਂ ਮਨ ਦੀ ਗਰੀਬੀ। Baba Nand Singh ji ਦੇ ਬਚਨ ਆ ਕਿ ਸਭ ਤੋਂ ਵੱਡੀ ਸ਼ਰਤ ਇਹ ਆ, ਨਾਮ ਦੀ ਪ੍ਰਾਪਤੀ ਲਈ ਮਨ ਦੀ ਗਰੀਬੀ ਹੋਣੀ ਬੜੀ ਜ਼ਰੂਰੀ ਆ। ਪਾਣੀ ਕਦੇ ਵੀ ਉੱਚੇ ਥਾਂ ਨੂੰ ਨਹੀਂ ਚੜ੍ਹਦਾ। ਜਦੋਂ ਵੀ ਦੇਖੋਗੇ ਨੀਵੇਂ ਥਾਂ ਨੂੰ ਇਹ ਆਪੇ ਆਪ ਚੱਲ ਕੇ ਆਉਂਦਾ। ਜਿਸ ਤਰ੍ਹਾਂ ਜਿੱਥੇ ਗਰੀਬੀ ਆ ਗਈ, ਉੱਥੇ ਨਾਮ ਟਿਕੂਗਾ। ਇਹ ਦਾਤ ਝੂਠੇ, ਕਾਮੀ, ਕ੍ਰੋਧੀ, ਹੰਕਾਰੀ ਬੰਦਿਆਂ ਨੂੰ ਨਹੀਂ ਮਿਲ ਸਕਦੀ। ਉਹਨਾਂ ਤੋਂ ਤਾਂ ਸੈਂਕੜੇ ਕੋਹ ਦੂਰ ਰਹਿੰਦੀ ਹੈ। ਜਿਨ ਕੇ ਚਿੱਤ ਕਠੋਰ ਹੈ ਸੇ ਬਹੇ ਨਾ ਸਤਿਗੁਰ ਪਾਸ, ਉਥੇ ਸੱਚ ਵਰਤਦਾ ਕੁੜਿਆਰਾਂ ਚਿੱਤ ਉਦਾਸ। ਗੁਰੂ ਸਾਹਿਬ ਜੀ ਫਰਮਾਉਂਦੇ ਆ, ਜਿਸ ਤਰ੍ਹਾਂ ਖੰਡ ਰੇਤ ਵਿੱਚ ਮਿਲੀ ਪਈ ਹੋਵੇ, ਉਹਨੂੰ ਹੁਣ ਹਾਥੀ ਨਹੀਂ ਖਾ ਸਕਦਾ, ਉਹ ਤਾਂ ਮਿੱਧ ਕੇ ਲੰਘ ਜਾਵੇਗਾ, ਪਰ ਹਾਂ ਕੀੜੀ ਉਹਨੂੰ ਚੁਣ ਕੇ ਖਾ ਸਕਦੀ ਆ। ਹਰ ਹੈ ਖਾਂਡ ਰੇਤ ਮੈਂ ਬਿਖਰੀ, ਹਾਥੀ ਚੁਣੀ ਨਾ ਜਾਏ, ਕਹੈ ਕਬੀਰ ਗੁਰ ਭਲੀ ਬੁਝਾਈ, ਕੀਟੀ ਹੋਏ ਕੈ ਖਾਏ। ਹੁਣ ਤੁਸੀਂ ਵੇਖਿਆ ਹੋਣਾ, ਮਾਈਆਂ ਬੀਬੀਆਂ ਆਮ ਹੀ ਅਕਸਰ ਪੁਰਾਣੇ ਜ਼ਮਾਨੇ ਵਿੱਚ ਮਿੱਟੀ ਦੇ ਭਾਂਡੇ ਵਿੱਚ ਘਿਓ ਪਾ ਕੇ ਰੱਖਦੀਆਂ ਸੀ। ਸਮਾਂ ਪਾ ਕੇ ਭਾਂਡਾ ਟੁੱਟ ਜਾਂਦਾ ਸੀ ਤੇ ਉਹਨੂੰ ਬਾਹਰ ਸੁੱਟ ਦਿੰਦੀਆਂ ਸੀ। ਹੁਣ ਠੀਕਰੀਆਂ ਪਈਆਂ ਰਹਿ ਗਈਆਂ, ਕਿਸੇ ਦੇ ਕੋਈ ਕੰਮ ਨਹੀਂ, ਪਰ ਕੀੜੀਆਂ ਉਹ ਠੀਕਰੀ ਵਿੱਚੋਂ ਵੀ ਕੁਝ ਨਾ ਕੁਝ ਲੱਭਦੀਆਂ ਨੇ, ਕਤਾਰਾਂ ਬੰਨ੍ਹ ਕੇ ਆਉਂਦੀਆਂ ਨੇ ਤੇ ਲੱਭ ਕੇ ਲੈ ਜਾਂਦੀਆਂ ਨੇ। ਉਹ ਤਹਿ ਤੱਕ ਕੀੜੀ ਪਹੁੰਚਦੀ ਹੈ। ਇਸੇ ਤਰ੍ਹਾਂ ਜਦੋਂ ਆਪਾਂ ਬੋਰ ਕਰਦੇ ਹਾਂ, ਮਿੱਟੀ ਦੀਆਂ ਕਈ ਤਹਿਾਂ ਆਉਂਦੀਆਂ, ਪਾਂਡੂ, ਰੋੜ, ਰੇਤਾ ਆਦਿ, ਫਿਰ ਪਾਣੀ ਦਾ ਪੱਤਨ ਮਿਲ ਹੀ ਜਾਂਦਾ ਨਾ। ਹੁਣ ਪਾਣੀ ਛੱਲਾਂ ਮਾਰਦਾ ਉੱਪਰ ਨੂੰ ਉੱਠਦਾ। ਇਸੇ ਤਰ੍ਹਾਂ ਨਾਮ ਅਭਿਆਸੀ ਨੂੰ ਵੀ ਗਰੀਬੀ ਦੀਆਂ ਅਨੇਕਾਂ ਤਹਿਆਂ ਵਿੱਚੋਂ ਲੰਘਣਾ ਪੈਂਦਾ, ਫਿਰ ਉਹਦੀ ਵਡਿਆਈ, ਸੋਭਾ ਉਹਦੀ ਸਾਰੇ ਸੰਸਾਰ ਦੇ ਵਿੱਚ ਹੁੰਦੀ ਹੈ ਜੀ। ਸਭਹੂੰ ਤਲੈ ਤਲੈ ਸਭ ਉੱਪਰ, ਇਹ ਦ੍ਰਿਸ਼ਟ ਦ੍ਰਿਸ਼ਟਾਏ। ਪੈਰ ਸਭ ਤੋਂ ਨੀਵੇਂ ਹੁੰਦੇ ਆ, ਪੈਰਾਂ ਦੇ ਹੇਠਾਂ ਧੂੜ ਹੁੰਦੀ ਆ। ਇਹ ਧੂੜ ਵਿੱਚ ਇਤਨੀ ਕੋਮਲਤਾ ਆ ਜਾਂਦੀ ਆ, ਉੱਡ ਕੇ ਸਿਖਰ ਅਸਮਾਨ ਜਾ ਕੇ ਪਹੁੰਚਦੀ ਆ। ਬੇਰੀ ਨੂੰ ਜਦੋਂ ਫਲ ਲੱਗਦਾ ਨਾ, Baba Nand Singh ji ਕਹਿੰਦੇ ਨਿਉ ਜਾਂਦੀ ਆ। ਇੰਨੀ ਗਰੀਬੀ ਆ ਜਾਂਦੀ ਆ, ਜੇ ਕੋਈ ਇੱਟਾਂ ਮਾਰਦਾ ਤਾਂ ਉਹਨੂੰ ਵੀ ਫਲ ਦਿੰਦੀ ਆ। ਰਿੰਡ ਤੇ ਬਾਂਸ ਸਿੱਧੇ ਜਾਂਦੇ ਆ, ਕਿਉਂਕਿ ਵਿੱਚੋਂ ਪੋਲੇ ਹੁੰਦੇ ਆ। ਦੇਖੋ ਜੀ, ਇਸੇ ਤਰ੍ਹਾਂ ਗੁਰਮੁਖ ਵਸਤੂ ਪਾ ਕੇ ਨਿਉ ਜਾਂਦੇ ਆ, ਮਨਮੁਖ ਉੱਪਰ ਨੂੰ ਜਾਂਦੇ ਆ, ਬਾਂਸ ਤੇ ਰਿੰਡ ਦੇ ਵਾਂਗ, ਪਰੰਤੂ ਵਿੱਚੋਂ ਪੋਲੇ ਤੇ ਫੋਕੇ ਹੀ ਹੁੰਦੇ ਆ।
ਇਸੇ ਤਰ੍ਹਾਂ ਇੱਕ ਹੁੰਦੇ ਆ ਬਚਨ, ਇੱਕ ਹੁੰਦੇ ਆ ਕੁਬਚਨ। ਮਹਾਂਪੁਰਸ਼ ਬਚਨ ਕਰਦੇ ਆ, ਮਨਮੁਖ ਮਾੜੇ ਬਚਨ ਕਰਦੇ ਆ, ਕੁਬਚਨ ਕਰਦੇ ਆ। ਪਹਾੜਾਂ ਦੀ ਬਾਰਿਸ਼ ਪਹਾੜ ਹੀ ਸਹਾਰ ਸਕਦੇ ਆ। ਜੇ ਮੈਦਾਨ ਵਿੱਚ ਪਹਾੜਾਂ ਦੀ ਬਾਰਿਸ਼ ਹੋ ਜੇ ਨਾ, ਪਰਲੋ ਆ ਜੇ। ਇਸੇ ਤਰ੍ਹਾਂ ਕੁਬਚਨ ਮਹਾਂਪੁਰਖ ਹੀ ਸਹਾਰ ਸਕਦੇ ਆ। ਜ਼ਿਮੀਂਦਾਰ ਦਿਲ ਵਿੱਚ ਰੱਖਦੇ ਹਨ ਤੇ ਸਮਾਂ ਪਾ ਕੇ ਬਦਲਾ ਲੈਂਦੇ ਆ। ਕੁਝ ਇਹੋ ਜਿਹੇ ਲੋਕ ਆ ਜਿਹੜੇ ਬਾਅਦ ਵਿੱਚ ਬਦਲਾ ਲੈਂਦੇ ਆ। ਪੜ੍ਹੇ ਲਿਖੇ ਕਲਮ ਨਾਲ ਈਰਖਾ ਕੱਢਦੇ ਆ, ਪਰ ਮਹਾਂਪੁਰਖ ਬਖਸ਼ਣਹਾਰ ਹੁੰਦੇ ਆ, ਮਿਹਰਬਾਨ ਹੁੰਦੇ ਆ। ਵੱਡਿਆਂ ਦੇ ਦਿਲ ਵੱਡੇ ਹੁੰਦੇ ਆ, ਛੋਟਿਆਂ ਦੇ ਦਿਲ baba Nand Singh ji ਕਿਹਾ ਕਰਦੇ ਸੀ ਛੋਟੇ ਹੁੰਦੇ ਆ। ਕਿਸੇ ਦੀਵਾਨ ਵਿੱਚ ਨਾ ਕੋਈ ਮਹਾਂਪੁਰਖ ਆ ਗਿਆ, ਕਿਸੇ ਨੇ ਉਹਨੂੰ ਟੋਹਣ ਲਈ ਪੁੱਛਿਆ ਵੀ ਤੁਹਾਡਾ ਨਾਂ ਕੀ ਆ, ਤਾਂ ਉਹਨੇ ਕਿਹਾ ਸ਼ਾਂਤੀ ਦਾਸ। ਉਹਨੇ ਫਿਰ ਪੁੱਛਿਆ ਵੀ ਉਹੀ ਜਵਾਬ ਦਿੱਤਾ। ਉਹਨੇ 2-3 ਵਾਰੀ ਹੋਰ ਪੁੱਛਿਆ, ਉਹ ਸੋਟੀ ਚੱਕ ਕੇ ਨਾ ਮਗਰ ਭੱਜ ਗਿਆ। ਕਹਿੰਦਾ ਤੈਨੂੰ ਸੁਣਦਾ ਨਹੀਂ ਵੀ? ਉਹ ਆਦਮੀ ਨੇ ਕਿਹਾ ਵੀ ਮੈਂ ਤਾਂ ਦੇਖਣਾ ਸੀਗਾ ਵੀ ਸੱਚ ਮੁੱਚ ਹੀ ਤੁਸੀਂ ਸ਼ਾਂਤੀ ਦਾਸ ਹੀ ਹੋ, ਮੈਨੂੰ ਤਾਂ ਹੁਣ ਪਤਾ ਲੱਗਿਆ ਤੁਸੀਂ ਸ਼ਾਂਤੀ ਦਾਸ ਨਹੀਂ, ਤੁਸੀਂ ਤਾਂ ਭਾਂਬੜ ਦਾਸ ਹੀ ਹੋ। ਸੋ ਉੱਤੋਂ ਉੱਤੋਂ ਗਰੀਬੀ ਦਿਖਾਉਣ ਵਾਲੇ ਬੜੇ ਦਿਖਾਈ ਦੇਣਗੇ, ਪਰੰਤੂ ਗੁਰੂ ਸਾਹਿਬ ਜੀ ਆਪਾਂ ਨੂੰ ਹੁਕਮ ਦਿੰਦੇ ਆ ਵੀ ਚੰਗੀ ਤਰ੍ਹਾਂ ਆਪਣੇ ਮਨ ਨੂੰ ਟਿਕਾ ਕੇ ਟਣਕਾ ਲਵੋ, ਗਰੀਬੀ ਬੜੀ ਜ਼ਰੂਰੀ ਹੈ। ਦੂਜਾ ਬਚਨ baba Nand Singh ji ਦਾ, ਉਹ ਮਨ ਨੂੰ ਵੱਸ ਕਰਨ ਦੇ ਨਾਲ ਆ, ਇਹ ਬਚਨ ਜੁੜਿਆ ਹੋਇਆ। ਹੁਣ ਜਦੋਂ ਆਪਾਂ ਗੱਲ ਕਰਦੇ ਹਾਂ, ਸ਼ਰਤ ਆਉਂਦੀ ਆ ਮਨ ਨੂੰ ਵੱਸ ਕਰਨ ਦੀ। ਜਿਹਦਾ ਮਨ ਹੀ ਵੱਸ 'ਚ ਨਹੀਂ, ਉਹ ਕਦੋਂ ਨਾਮ ਅਭਿਆਸੀ ਹੋ ਸਕਦਾ? ਕੱਲੇ ਚੇਲੇ ਪਾਉਣ ਨਾਲ, ਚੇਲੇ ਰੱਖ ਲੈਣ ਦੇ ਨਾਲ, ਚੋਲੇ ਪਾਉਣ ਦੇ ਨਾਲ, ਮਾਲਾ ਫੜਨ ਦੇ ਨਾਲ, ਸੇਵਕਾਂ ਤੋਂ ਮੱਥਾ ਟਿਕਾਉਣ ਨਾਲ ਕੋਈ ਨਾਮ ਅਭਿਆਸੀ ਹੋ ਸਕਦਾ ਜੀ? ਮਹਾਂਪੁਰਖ ਕਹਿੰਦੇ ਨਹੀਂ, ਕਦੇ ਵੀ ਨਹੀਂ ਹੋ ਸਕਦਾ। ਵੀ ਚਿੱਟੇ ਕੱਪੜੇ ਪਾ ਲਏ ਕੋਈ, ਬਾਣਾ ਪਾ ਲਏ ਕੋਈ, ਹੋ ਸਕਦਾ ਨਹੀਂ। ਹਰੇਕ ਨੂੰ ਆਪਣੇ ਮਨ ਦਾ ਪਤਾ ਹੁੰਦਾ। ਚੰਗੀ ਗੱਲ ਆ ਵੀ ਲੋਕਾਂ ਨੂੰ ਧੋਖੇ ਵਿੱਚ ਪਾਉਣ ਤੋਂ ਪਹਿਲਾਂ ਉਹ ਆਪਣੇ ਮਨ ਨੂੰ ਟਣਕਾ ਕੇ ਦੇਖ ਲੇ ਕਿ ਮਨ ਕਿਵੇਂ ਵੱਸ ਚ ਆਉਂਦਾ। ਇਸ ਬਾਰੇ ਬਾਦਸ਼ਾਹ ਤੇ ਵਜ਼ੀਰ ਜਿਹੜੇ ਹਨ ਵੱਡੇ ਵੱਡੇ, ਜਿਨ੍ਹਾਂ ਕੋਲ ਬਹੁਤ ਦੌਲਤ ਹੁੰਦੀ ਹੈ, ਇਹ ਤਾਂ ਉਹਨਾਂ ਦਾ ਵੱਸ 'ਚ ਨਹੀਂ ਆਉਂਦਾ। ਉਹਨਾਂ ਨੂੰ ਵੀ ਪਤਾ ਮਨ ਬਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਮਨ ਮਾਰੇ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ, ਮਨ ਮਾਰੇ ਬਿਨ ਭਗਤ ਨਾ ਹੋਈ। ਇਸ ਕਰਕੇ ਭਾਈ ਮਨ ਨੂੰ ਮਾਰਨਾ ਹੀ ਪੈਂਦਾ। ਇਹ ਚੀਜ਼ਾਂ ਫੇਰ ਪੈਦਾ ਹੁੰਦੀਆਂ, ਮਨ ਨੂੰ ਵਿਕਾਰਾਂ ਵਾਲੇ ਪਾਸਿਓਂ ਮੋੜਨਾ ਪੈਂਦਾ। ਕਾਂਚਨ ਸਿਉ ਪਾਈਐ ਨਹੀਂ ਤੋਲ, ਮਨ ਦੇ RAM ਲਿਆ ਹੈ ਮੋਲ। ਆਪਣਾ ਆਪ ਗੁਰੂ ਨੂੰ ਸੌਂਪਣਾ, ਤੀਜੀ ਸ਼ਰਤ ਨਾਮ ਦੀ ਪ੍ਰਾਪਤੀ ਲਈ ਇਹੀ ਆ। baba Nand Singh ji ਕਹਿੰਦੇ ਵੀ ਤੀਜਾ ਵਚਨ ਆਪਣਾ ਆਪ ਗੁਰੂ ਨੂੰ ਦੇ ਦੇਣਾ। ਮਨ ਵੇਚੈ ਸਤਿਗੁਰ ਕੈ ਪਾਸ, ਕਹਿਆ ਕਰਨਾ ਦਿੱਤਾ ਲੈਣਾ, ਗਰੀਬਾਂ ਅਨਾਥਾਂ ਤੇਰਾ ਮਾਣਾ, ਤਨ ਮਨ ਧਨ। ਪਰ ਇਹ ਤੋਂ ਵੀ ਅੱਗੇ ਇੱਕ ਚੀਜ਼ ਆ ਵੀ ਜੇ ਉਹ ਨਹੀਂ ਸੌਂਪੀ ਤਾਂ ਤਨ ਮਨ ਧਨ ਕਿਸੇ ਲੇਖੇ 'ਚ ਨਹੀਂ। ਉਹ ਕੀ ਆ? ਮੈਂ ਜਦੋਂ ਤੱਕ ਮੈਂ ਨਹੀਂ ਦਿੱਤੀ ਨਾ ਗੁਰੂ ਨੂੰ, ਉਦੋਂ ਤੱਕ ਤੂੰ ਨਹੀਂ ਮਿਲਣਾ। ਕਹਿਆ ਕਰਨਾ ਦਿੱਤਾ ਲੈਣਾ, ਗਰੀਬਾਂ ਅਨਾਥਾਂ ਤੇਰਾ ਮਾਣਾ। Baba Nand Singh ji ਫਰਮਾਉਂਦੇ ਹੁੰਦੇ ਸੀ ਵੀ ਜੋ ਗੁਰੂ ਮਹਾਰਾਜ ਨੇ ਹੁਕਮ ਦਿੱਤਾ ਸੋ ਕਰ ਲਿਆ, ਜੋ ਕੁਝ ਦੇ ਦਿੱਤਾ ਲੈ ਲਿਆ। ਜੇ ਇਹ 'ਤੇ ਕੋਈ ਅਮਲ ਕਰ ਲਵੇ, ਉਹਨੂੰ ਕੋਈ ਹੋਰ ਜਪ ਤਪ ਦੀ ਕੋਈ ਲੋੜ ਹੀ ਨਹੀਂ। ਜੋ ਕੁਝ ਤੇਰਾ ਦੇ ਦੇ ਉਸ ਨੂੰ ਤਨ ਮਨ ਧਨ ਤੇ ਆਪਾ। ਭਾਈ ਨੰਦ ਲਾਲ ਜੀ ਦੀ ਗਜ਼ਲ ਵੀ ਆ, ਦਿੱਤਾ ਖਾਵੀਂ ਦਿੱਤਾ ਪੈਣੀ ਛੱਡ ਦੇ ਹੋਰ ਸਿਆਪਾ। ਜੋ ਕੁਝ ਤੇਰਾ ਦੇ ਦੇ ਉਸ ਨੂੰ ਤਨ ਮਨ ਧਨ ਤੇ ਆਪਾ, ਵੀ ਆਪਣਾ ਆਪ ਹੀ ਵਾਰ ਦੇ ਗੁਰੂ ਤੋਂ। ਜੇ ਆਪਾ ਹੀ ਦੇ ਦਿੱਤਾ ਫਿਰ ਰਹਿ ਕੀ ਗਿਆ। ਸਿਰ ਦੇਣ ਦੀ ਇਹ ਜਿਹੜੀ ਆਪਾਂ ਗੱਲ ਕਰਦੇ ਹਾਂ, ਉਹ ਅਸਲ ਵਿੱਚ ਆਪਣੀ ਹਉਮੈ ਗਵਾਉਣੀ ਦੀ ਗੱਲ ਹੁੰਦੀ ਆ। ਫਿਰ ਗੁਰੂ ਸਾਹਿਬ ਜੀ ਅੱਗੇ ਸੀਸ ਭੇਟ ਕਰਨਾ, ਆਪਣੀ ਹਉਮੈ ਦੇ ਦੇਣੀ, ਮਹਾਰਾਜ ਨੂੰ ਮਨ ਹੀ ਵੇਚ ਦੇਣਾ। ਜੇ ਮਨ ਹੀ ਵੇਚਤਾ, ਮਨ ਹੀ ਵਿਕਾਰ ਆ, ਮਨ ਦੇ ਵਿੱਚ ਹੀ ਸਾਰੀਆਂ ਗਲਤ ਚੀਜ਼ਾਂ ਨੇ, ਫਿਰ ਸਾਰੇ ਕਾਰਜ ਰਾਸ ਆ ਜੀ। ਅਗਲੀ ਫਿਰ ਚੌਥੀ ਗੱਲ ਜਿਹੜੀ Baba Nand Singh ji ਨੇ ਬਚਨ ਕਹੇ ਆ, ਉਹ ਆ ਵੀ ਹਿਸਾਬ ਕਿਤਾਬ ਨਾ ਮੰਗਣਾ। ਇਹ ਚੀਜ਼ਾਂ ਇਹੋ ਜਿਹੀਆਂ ਵੀ ਹਿਸਾਬ ਕਿਤਾਬ ਨਹੀਂ ਮੰਗਣਾ। ਚੌਥੀ ਸ਼ਰਤ ਨਾਮ ਦੀ ਪ੍ਰਾਪਤੀ ਲਈ ਇਹੀ ਆ। ਕਈ ਵਾਰੀ ਹੁੰਦਾ ਵੀ ਗੁਰੂ ਸਾਹਿਬ ਜੀ ਨੂੰ ਆਪਾਂ ਕਹਿਣ ਲੱਗ ਜਾਂਦੇ ਵੀ ਮੈਂ ਇੰਨਾ ਨਾਮ ਜਪਿਆ, ਮੈਨੂੰ ਆਹ ਦਾਤ ਨਹੀਂ ਮਿਲੀ, ਮੇਰਾ ਹਿਸਾਬ ਕਿਤਾਬ ਕਰ ਦਿਓ। ਇਵੇਂ ਤਾਂ ਜਪਿਆ ਸਾਰਾ ਨਿਫਲ ਚਲਿਆ ਗਿਆ। ਦੋ ਸਾਧੂ ਸੀਗੇ, ਉਹਨਾਂ ਨੇ ਇੱਕ ਮਨ ਇੱਕ ਚਿੱਤ ਹੋ ਕੇ ਪੱਥਰ ਦੀਆਂ ਸੈੱਲ ਦੇ ਉੱਪਰ, ਸਿਲਾਵਾਂ ਉੱਪਰ ਬੈਠ ਕੇ 12 ਸਾਲ ਤਪੱਸਿਆ ਕੀਤੀ। ਅਖੀਰ ਨੂੰ ਬਹੁਤ ਸਮੇਂ ਬਾਅਦ 12 ਸਾਲ ਦੇਖੋ ਕਿੰਨੇ ਹੁੰਦੇ ਆ ਜੀ, ਭਗਵਾਨ ਦੇ ਦਰਸ਼ਨ ਹੋਏ ਆ। ਅਖੀਰ ਨੂੰ ਪੁੱਛਿਆ, ਦੱਸੋ ਕੀ ਚਾਹੁੰਦੇ ਹੋ? ਪਹਿਲਾ ਕਹਿਣ ਲੱਗਾ, ਜੀ ਦੇਖੋ ਮੈਂ ਤਾਂ ਆਪ ਜੀ ਦੇ 12 ਸਾਲ ਗੁਜ਼ਾਰ ਦਿੱਤੇ, ਆਪ ਜੀ ਦੇ ਪਿਆਰ ਵਿੱਚ ਤਪੱਸਿਆ ਕੀਤੀ ਆ, ਮੇਰਾ ਹਿਸਾਬ ਕਿਤਾਬ ਕਰ ਦਿਓ। ਦੂਜਾ ਕਹਿੰਦਾ ਮੈਂ ਕੁਝ ਨਹੀਂ ਕੀਤਾ, ਮੈਂ ਕੋਈ ਭਗਤੀ ਨਹੀਂ ਕੀਤੀ, ਜੇ ਮਿਹਰਬਾਨੀ ਹੋਏ ਹੋ ਆਪਣਾ ਬਣਾ ਲਓ। ਭਗਵਾਨ ਨੇ ਪਹਿਲੇ ਸਾਧੂ ਨੂੰ ਕਿਹਾ ਵੀ ਜਿਹੜੇ ਪੱਥਰ ਦੀ ਸਿਲਾ ਤੇ ਬੈਠ ਕੇ ਤੂੰ ਭਗਤੀ ਕੀਤੀ ਆ, ਉਹ ਤੋਂ ਕੀ ਕਸੂਰ ਹੋ ਗਿਆ, ਤੂੰ ਹਿਸਾਬ ਕਿਤਾਬ ਕਰਨਾ ਚਾਹੁੰਦਾ? 12 ਸਾਲ ਇਹ ਪੱਥਰ ਦੇ ਟੁਕੜੇ ਨੂੰ ਆਪਣੇ ਸਿਰ ਤੇ ਚੁੱਕ ਕੇ ਖੜਾ ਰਹਿ, ਫਿਰ ਤੇਰੇ ਨਾਲ ਬਾਕੀ ਗੱਲ ਬਾਅਦ ਚ ਕਰਾਂਗੇ, ਕਿਉਂਕਿ ਇਹ ਪੱਥਰ ਦਾ ਕੀ ਕਸੂਰ, 12 ਸਾਲ ਤੂੰ ਬੈਠਾ ਰਿਹਾ। ਦੂਜੇ ਨੂੰ ਭਗਵਾਨ ਜੀ ਨੇ ਗਲ ਨਾਲ ਲਾ ਲਿਆ। ਸੋ ਇੱਥੇ ਤਾਂ ਭਗਤੀ ਕਰਕੇ ਨਾਮ ਜਪ ਕੇ ਫਿਰ ਵੀ ਕੁਝ ਕਹਿਣਾ ਹੈ। ਲੇਖੈ ਕਤੇਹ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਕਹਿ ਦਿਓ ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਗੁਰੂ ਸਾਹਿਬ ਜੀ ਨੇ ਇਹ ਕਿਰਪਾ ਕੀਤੀ ਹੈ ਵੀ ਬਖਸ਼ ਲਓ ਸਾਨੂੰ।
ਫੇਰ ਅੱਗੇ baba Nand Singh ji ਨੇ ਜੋ ਪੰਜਵੀਂ ਗੱਲ ਕਹੀ, ਪੰਜਵਾਂ ਬਚਨ ਬੜਾ ਕੀਮਤੀ ਆ, ਉਹ ਆ ਖਾਸ ਮਿੱਟੀ ਤੇਲ ਤੇ ਬੱਤੀ। ਤੁਸੀਂ ਕਹੋਗੇ ਕੀ ਗੱਲ ਕਹਿ ਦਿੱਤੀ। ਬਹੁਤ ਵਾਰੀ baba Nand Singh ji ਦੇ ਪਾਸ ਜਗਿਆਸੂਆਂ ਨੇ ਆ ਕੇ ਬੇਨਤੀ ਕਰਨੀ, ਬਾਬਾ ਜੀ ਤੁਹਾਡੇ ਪਾਸ ਨਾਮ ਦਾ ਜਗਦਾ ਦੀਵਾ, ਤੁਸੀਂ ਇੱਕ ਸਕਿੰਟ ਵਿੱਚ ਦੀਵਾ ਜਗਾ ਸਕਦੇ ਹੋ। ਜਿਵੇਂ ਕੋਈ ਜਗਦਾ ਹੋਇਆ ਬਲਦਾ ਹੋਇਆ ਦੀਵਾ ਦੂਜੇ ਦੀਵਿਆਂ ਨੂੰ ਜਗਾ ਸਕਦਾ, ਇਸੇ ਤਰ੍ਹਾਂ ਬਾਬਾ ਜੀ ਫਰਮਾਉਂਦੇ ਭਾਈ ਦੀਵਾ ਕਿਵੇਂ ਬਣਦਾ, ਬੱਤੀ ਕਿੰਨੀਆਂ ਸਟੇਜਾਂ ਚੋਂ ਨਿਕਲ ਕੇ ਬਣਦੀ ਆ, ਤੇਲ ਕਿੰਨੀਆਂ ਸਟੇਜਾਂ ਵਿੱਚੋਂ ਲੰਘ ਕੇ ਬਣਦਾ। ਪਹਿਲਾਂ ਦੀਵਾ ਬੱਤੀ ਤੇਲ ਤਿਆਰ ਕਰਕੇ ਲੈ ਕੇ ਆਓ, ਫੇਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਊਗੀ, ਜਗਾ ਤਾਂ ਇੱਕੋ ਸਕਿੰਟ ਵਿੱਚ ਹੀ ਦੇਵਾਂਗੇ। ਬਾਬਾ ਜੀ ਨੇ ਫਰਮਾਇਆ ਵੀ ਆਮ ਇਨਸਾਨ ਨੂੰ ਪਤਾ ਨਹੀਂ ਵੀ ਕਿਹੜੀ ਮਿੱਟੀ ਨਾਲ ਦੀਵਾ ਬਣ ਸਕਦਾ। ਘੁਮਿਆਰ ਨੂੰ ਚੰਗੀ ਤਰ੍ਹਾਂ ਪਛਾਣ ਹੁੰਦੀ ਆ, ਫਿਰ ਉਹ ਦੀਵੇ ਦੀ ਸ਼ਕਲ ਬਣਾਉਂਦਾ, ਫਿਰ ਉਹਨੂੰ ਉਹਦੇ ਵਿੰਗ ਵਲ ਵੀ ਜਿਹੜੇ ਪਾਉਣੇ ਹੁੰਦੇ ਆ ਜਾਂ ਕੱਢਣੇ ਹੁੰਦੇ ਆ, ਸਾਰੀ ਚੀਜ਼ ਜੋ ਵੀ ਉਹਨੇ ਕਰਨੀ ਆ, ਉਹ ਦੀਵੇ ਦਾ ਮੂੰਹ ਬਣਾਉਣਾ, ਸਭ ਕੁਝ ਉਹ ਕਰਦਾ। ਇਸੇ ਤਰ੍ਹਾਂ ਜਦੋਂ ਸਿੱਖ ਗੁਰੂ ਦਾ ਬਣ ਜਾਵੇ, ਉਹਦੀ ਤਾੜਨਾ ਤੋਂ ਘਬਰਾਵੇ ਨਾ, ਕਿਉਂਕਿ ਗੁਰੂ ਦੀ ਤਾੜਨਾ ਦੇ ਨਾਲ ਅਸਲ ਵਿੱਚ ਸਿੱਖ ਦੇ ਵਿੱਚ ਜਿਹੜੇ ਵਿੰਗ ਵਲ ਹੁੰਦੇ ਆ ਉਹ ਨਿਕਲ ਜਾਂਦੇ ਆ। ਪੁੰਨਾਂ ਦਾ ਤੇਲ ਬਣਾਵੇ, ਪੁੰਨ ਵਧਾਵੇ ਆਪਦੇ ਬੰਦਾ, ਕਰਨੀ ਕਮਾਈ ਦੀ ਬੱਤੀ ਬਣਾਵੇ। ਕਈ ਬੇਨਤੀ ਕਰਦੇ ਆ ਜੀ ਜਿੰਦਾ ਬੰਦ ਹੈ, ਤੁਸੀਂ ਕਿਰਪਾ ਕਰਕੇ ਨਾਮ ਰੂਪੀ ਚਾਬੀ ਲਾ ਦਿਓ ਮਹਾਂਪੁਰਖੋ, ਜਿੰਦਾ ਹੀ ਖੋਲ੍ਹ ਦਿਓ, ਇਹਦੇ ਵਿੱਚ ਕਿਹੜਾ ਦੇਰ ਲੱਗਣੀ ਆ। ਤਾਂ ਮਹਾਂਪੁਰਖਾਂ ਨੇ ਬਚਨ ਕੀਤੇ ਵੀ ਭਾਈ ਪਹਿਲਾਂ ਜਿੰਦਾ ਬਣਾ ਲਓ। ਜਿੰਦਾ ਕਿੰਨੀਆਂ ਸਟੇਜਾਂ ਚੋਂ ਲੰਘਦਾ, ਮੂਸਲ ਨਾਲ ਚਾਬੀ ਘਸਾ ਘਸਾ ਕੇ ਚਾਬੀ ਦੇ ਟੁੱਟਣ ਦਾ ਡਰ ਆ। ਬਾਬਾ ਜੀ ਫਰਮਾਉਂਦੇ ਆ ਵੀ ਭਾਂਡਾ ਰੇਤ ਦਾ ਭਰਿਆ ਹੋਵੇ ਨਾ, ਉਹਦੇ ਵਿੱਚ ਖੰਡ ਪੈ ਜੂਗੀ? ਨਹੀਂ ਪੈਣੀ ਨਾ। ਪਹਿਲਾਂ ਕੀ ਕਰਾਂਗੇ ਆਪਾਂ? ਪਹਿਲਾਂ ਉਹਦੇ ਵਿੱਚੋਂ ਰੇਤ ਕੱਢਾਂਗੇ, ਭਾਂਡੇ ਨੂੰ ਸਾਫ਼ ਕਰਾਂਗੇ, ਫਿਰ ਖੰਡ ਪਵੇਗੀ। ਇਸੇ ਤਰ੍ਹਾਂ ਮਨ ਨੂੰ ਜਨਮਾਂ ਜਨਮਾਂਤਰਾਂ ਦੀ ਮੈਲ ਲੱਗੀ ਹੋਈ ਆ, ਫਿਰ ਗੁਰੂ ਦੇ ਦੱਸੇ ਰਾਹ ਮੁਤਾਬਕ ਗੁਰੂ ਤੋਂ ਬਖਸ਼ਿਸ਼ ਲੈ ਕੇ ਇਹ ਸਾਫ਼ ਕਰਨੀ ਪਵੇਗੀ। ਫਿਰ ਇਹ ਸਾਰੀਆਂ ਚੀਜ਼ਾਂ ਜੋ ਤੁਸੀਂ ਕਹਿੰਦੇ ਹੋ ਨਾ, ਇਹ ਹੋਣੀਆਂ ਹਨ। ਮਿਲ ਸੰਤ ਸਭਾ ਮਨ ਮਾਂਜੀਐ ਭਾਈ, ਹਰ ਕੈ ਨਾਮ ਨਿਵਾਸ। ਤਾਂ ਇਸ ਤਰ੍ਹਾਂ ਫਿਰ ਇਹ ਕਿਰਪਾ ਹੋਣੀ ਆ। ਅਗਲਾ ਬਚਨ ਫਿਰ ਮਹਾਂਪੁਰਖਾਂ ਨੇ ਜੋ ਕੀਤਾ ਹੈ ਉਹ ਛੇਵਾਂ ਬਚਨ ਵੀ ਮਨ ਦਾ ਧੋਖਾ ਕਦੋਂ ਉਤਰੂਗਾ? ਜਦੋਂ ਸਿਫਤ ਮਨਜ਼ੂਰ ਹੋ ਜੂਗੀ। ਸਿਫਤ ਕਰਨ ਲਈ ਅਰਦਾਸ ਦਾ ਹੋਣਾ ਬਹੁਤ ਜ਼ਰੂਰੀ ਆ। ਇਹ ਅਰਦਾਸ ਕਰਨੀ ਪੈਣੀ ਆ। ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾਂ ਪ੍ਰਭ ਚਰਨ ਤੁਮਾਰੇ। ਪਹਿਲਾਂ ਤਾਂ ਅਰਦਾਸ ਇਹੀ ਕਰਨੀ ਆ, ਸੱਚੇ ਪਾਤਸ਼ਾਹ ਮੇਰੇ ਤੇ ਤਰਸ ਕਰੋ ਜੀ, ਮੈਨੂੰ ਆਪਣੀ ਭਗਤੀ ਵਿੱਚ ਲਾ ਲਓ ਜੀ। ਤੇ ਜਦੋਂ ਮਿਹਰ ਕਰ ਦੇਣ ਵਾਹਿਗੁਰੂ, ਆਪਣੀ ਭਗਤੀ ਵਿੱਚ ਲਾ ਲੈਣ, ਅਰਦਾਸ ਕਰੋ ਸੱਚੇ ਪਾਤਸ਼ਾਹ ਮੈਂ ਨਾਮ ਤਾਂ ਜਪਦਾ, ਤੇਰੀ ਸਿਫਤ ਵੀ ਕਰਦਾ, ਪਰ ਮੈਂ ਅਣਜਾਣ ਆ, ਮੇਰੇ ਮਾਲਕ ਮੈਨੂੰ ਮਨਜ਼ੂਰ ਕਰ ਲਵੀਂ। ਹੁਣ ਜਦੋਂ ਨਿਮਰਤਾ ਹੀ ਆ ਗਈ, ਜਪ ਤਪ ਸੰਜਮ ਕਰਮ ਨਾ ਸਾਧਾ, ਨਾਮ ਪ੍ਰਭੂ ਕਾ ਮਨੇ ਅਰਾਧਾ, ਤਾਂ ਫਿਰ ਗੁਰੂ ਸਾਹਿਬ ਦਾ ਸਿੱਖ ਬਣ ਕੇ ਜਦੋਂ ਦਿਖਾਵੇ ਦਾ ਨਹੀਂ, ਅਸਲ ਸਿੱਖ ਬਣ ਗਿਆ, ਸਾਰੇ ਕਾਰਜ ਪੂਰੇ ਹੋ ਜਾਣਗੇ। ਜਦੋਂ ਆਪਾਂ ਕਿਸੇ ਬਾਹਰਲੇ ਦੇਸ਼ ਜਾਣਾ ਹੋਵੇ, ਪਾਸਪੋਰਟ ਤੋਂ ਬਗੈਰ ਨਹੀਂ ਜਾ ਸਕਦੇ। ਜਿਸ ਤਰ੍ਹਾਂ ਇਹ ਪਾਸਪੋਰਟ ਜ਼ਰੂਰੀ ਆ, ਉਸੇ ਤਰ੍ਹਾਂ ਗੁਰੂ ਪਾਸ ਪਹੁੰਚਣ ਲਈ ਪਾਸ ਜ਼ਰੂਰੀ ਆ। ਉਹ ਕਿਹੜਾ ਪਾਸ ਆ? ਸਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸੱਦ ਬਹਾਲੇ ਪਾਸ। ਗੱਲ ਸਪਸ਼ਟ ਹੋ ਗਈ। ਜੇ ਸੱਤ ਆ, ਸੰਤੋਖ ਆ, ਅਰਦਾਸ ਆ। ਬਾਬਾ ਜੀ ਫਰਮਾਉਂਦੇ ਸੀ, ਜਿਹੜਾ ਸੱਤ ਸੱਚ ਤੇ ਸੰਤੋਖ ਸਬਰ ਦਾ ਪਾਸ ਲੈ ਲੈਂਦਾ ਨਾ, ਉਹਨੂੰ ਸਤਿਗੁਰੂ ਜੀ ਪਾਸ ਬੁਲਾ ਲੈਂਦੇ ਆ। ਵਿਗਾੜਨੀ ਸੌਖੀ ਆ, ਸਵਾਰਨੀ ਔਖੀ ਆ। ਭਰੋਸਾ ਵਿਸ਼ਵਾਸ ਹੋਣਾ ਚਾਹੀਦਾ, ਕਿਉਂ ਨਾ ਦੇਵੇਗਾ ਨਿਰੰਕਾਰ। ਸੋ ਜਗਿਆਸੂ ਨੂੰ ਕੀ ਮੰਗਣਾ ਚਾਹੀਦਾ? ਸੱਤ ਤੇ ਸੰਤੋਖ। ਜਿਸ ਨੇ ਪਾਸ ਲੈ ਲਿਆ ਉਹਨੂੰ ਨਾਮ ਮਿਲਦਾ ਹੈ। ਸਿਰੇ ਦੀ ਕਲਾਸ ਆ, ਉਹਨਾਂ ਦੀ ਸਟੇਜ ਕਿਹੜੀ ਹੋ ਜਾਂਦੀ ਆ। ਸੇਵ ਕੀਤੀ ਸੰਤੋਖਈ ਜਿਨੀ ਸੱਚੋ ਸੱਚ ਧਿਆਇਆ, ਉਹਨੀ ਮੰਦੇ ਪੈਰ ਨਾ ਰੱਖਿਓ ਕਰ ਸੁਕ੍ਰਿਤ ਧਰਮ ਕਮਾਇਆ। ਉਹਨੀ ਦੁਨੀਆ ਤੋੜੇ ਬੰਧਨਾ ਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸ਼ੀ ਅਗਲਾ ਨਿਤ ਦੇਵੇ ਚੜੇ ਸਵਾਇਆ, ਵਡਿਆਈ ਵੱਡਾ ਪਾਇਆ। ਤਾਂ ਉਹਨਾਂ ਨੂੰ ਵਡਿਆਈ ਵੀ ਮਿਲ ਗਈ, ਵੱਡੇ ਅਕਾਲ ਪੁਰਖ ਦੀ ਦਾਤ ਪ੍ਰਾਪਤ ਵੀ ਹੋ ਗਈ, ਸਤ ਸੰਤੋਖ ਮਿਲ ਗਿਆ। ਲਿਖੇ ਸਾਰੇ ਜਿਹੜੇ ਗੁਣ ਬਾਣੀ ਵਿੱਚ ਸਾਰੇ ਆ ਗਏ, ਗੁਰੂ ਦੇ ਭਾਣੇ ਵਿੱਚ ਚੱਲ ਪਿਆ। ਇਸ ਕਰਕੇ ਰੋਟੀ ਕਹਿ ਲੈਣੀ ਸੌਖੀ ਆ, ਪਰ ਪਕਾਉਣੀ ਔਖੀ ਆ। ਆਟਾ ਕਿਵੇਂ ਬਣਦਾ, ਕਿੰਨੀਆਂ ਸਟੇਜਾਂ ਵਿੱਚੋਂ ਕਣਕ ਨੂੰ ਲੰਘਣਾ ਪਿਆ, ਫਿਰ ਪਾਣੀ ਕਿਵੇਂ ਮਿਲਦਾ, ਕਿੰਨੀਆਂ ਤਹਿਆਂ ਵਿੱਚੋਂ ਲੰਘਣਾ ਪਿਆ। ਇਸੇ ਤਰ੍ਹਾਂ ਸਿਫਤ ਦਾ ਸਰੂਪ ਵੀ ਬਣਾਉਣਾ ਪੈਂਦਾ ਜੀ। ਇਹ ਸਤਿਗੁਰੂ ਮਹਾਰਾਜ ਦੀ ਕਿਰਪਾ ਹੀ ਆ ਗੁਰਸਿੱਖਾਂ ਉੱਪਰ। ਜਦੋਂ ਇਹ ਸਾਰੇ ਬਚਨ ਆਪਾਂ ਕਮਾ ਲਾਂਗੇ, ਉਸ ਵਕਤ ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰ ਦੇਣਗੇ। ਹੁਣ ਬਹੁਤ ਤਰ੍ਹਾਂ ਤਰੀਕਿਆਂ ਦੇ ਨਾਲ ਕਈ ਕਹਿੰਦੇ ਅਸੀਂ ਧਿਆਨ ਸਾਧਨਾ ਕਰਦੇ ਹਾਂ ਜੀ, ਕਈ ਕਹਿੰਦੇ ਆ ਇਨਸਾਨ ਦੇ ਅੰਦਰ ਕਮਲ ਦਾ ਫੁੱਲ ਪੁੱਠਾ ਹੁੰਦਾ, ਉਹਨੂੰ ਅੱਖਾਂ ਬੰਦ ਕਰਕੇ ਕੋਸ਼ਿਸ਼ ਕਰ ਕਰਕੇ ਸਿੱਧਾ ਕਰਨਾ ਚਾਹੀਦਾ। ਸਿੱਧਾ ਹੋ ਗਿਆ, ਖੁਸ਼ਬੂ ਦਿਮਾਗ ਨੂੰ ਚੜ੍ਹ ਜਾਂਦੀ ਆ, ਆਨੰਦ ਦੀ ਪ੍ਰਾਪਤੀ ਹੋ ਜਾਂਦੀ ਆ। ਕਈ ਕਹਿੰਦੇ ਆ ਕਿ ਸਾਹਮਣੇ ਗੁਰੂ ਸਾਹਿਬ ਦੀ ਫੋਟੋ ਬਿਰਾਜਮਾਨ ਕੀਤੀ ਜਾਵੇ ਤਾਂ ਇਸ ਤਰ੍ਹਾਂ ਭਾਵ ਕੀ ਫਿਰ ਸਾਡਾ ਧਿਆਨ ਟਿਕਦਾ। ਕਈ ਕਹਿੰਦੇ ਨਹੀਂ ਜੀ, ਮੂਰਤੀ ਪੂਜਾ ਹੋ ਜਾਂਦੀ ਆ, ਸਿੱਖਾਂ ਵਾਸਤੇ ਚੀਜ਼ ਹੈ ਨਹੀਂ ਗੀ। ਕਈ ਕਹਿ ਦਿੰਦੇ ਆ ਨਾਸ ਰਾਹੀਂ ਸਵਾਸ ਚੜ੍ਹਾ ਕੇ ਮੱਥੇ ਦੇ ਕੇਂਦਰ ਵਿੱਚ ਲਿਜਾ ਕੇ ਦੂਜੀ ਨਾਸਕਾ ਰਾਹੀਂ ਬਾਹਰ ਕੱਢਣਾ ਚਾਹੀਦਾ। ਇਹ ਜਾਪ ਦਾ ਸਹੀ ਤਰੀਕਾ। ਇਸ ਤਰ੍ਹਾਂ ਭਾਵ ਕੀ ਕਈ ਕਹਿੰਦੇ ਆ ਵੀ ਇਸ ਤਰ੍ਹਾਂ ਨਾਮ ਜਪੋ, ਜੋ ਮਸਤਕ ਆ ਉੱਥੇ ਧਿਆਨ ਟਿਕਾਉਣਾ ਚਾਹੀਦਾ, ਵੱਖਰੇ ਵੱਖਰੇ ਖਿਆਲ ਪਏ ਆ ਤਾਂ, ਪਰ ਅਸਲ ਗੱਲ ਤਾਂ ਹਉਮੈ ਨੂੰ ਮਿਟਣ ਨਾਲ ਹੀ ਮਿਲਣੀ ਆ। ਸਾਧ ਸੰਗਤ ਵਿੱਚ ਆ ਕੇ ਚੀਜ਼ਾਂ ਸਮਝ ਆਉਣਗੀਆਂ, ਜੋ ਆਪਾਂ ਕਰਨੀਆਂ ਚਾਹੁੰਦੇ ਆ ਸਹਿਜੇ ਹੀ ਹੋ ਜਾਂਦੀਆਂ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਇਸ ਕਰਕੇ ਫਿਰ ਇਹ ਬਚਨ ਮੰਨ ਕੇ ਉਹਦਾ ਸਰੂਪ ਹੀ ਹੋ ਜਾਂਦਾ ਹੈ। ਤਾਂ baba Nand Singh ji ਨੇ ਇਸ ਤਰ੍ਹਾਂ ਭਾਈ ਜਗਿਆਸੂਆਂ ਨੂੰ ਉਦਾਹਰਨਾਂ ਦੇ ਦੇ ਕੇ ਸਮਝਾਇਆ। ਜਿਹੜੇ ਸਮਝਦੇ ਆ ਇਹ ਗੱਲਾਂ ਨੂੰ, ਬਚਨਾਂ ਨੂੰ, ਉਹਨਾਂ ਦੀ ਜ਼ਿੰਦਗੀ ਜ਼ਰੂਰ ਬਦਲ ਜਾਂਦੀ ਆ। Baba Nand Singh ji ਦੇ ਬਚਨ ਆ ਭਾਈ ਡੋਲੋ ਨਾ, ਅਰਦਾਸ ਸੁਣੀ ਜਾਂਦੀ ਆ ਸਭ ਦੀ, ਹਾਥੀ ਤੋਂ ਲੈ ਕੇ ਕੀੜੀ ਤੱਕ ਦੀ, ਮੰਨੀ ਉਹਦੀ ਜਾਂਦੀ ਆ ਜਿਸ ਦੀ ਨਿਰੰਕਾਰ ਨੂੰ ਭਾਵੇ। ਦੇਖੋ ਇਹ ਗੱਲ ਵੀ ਦੇਖੋ ਨਾ ਵੀ ਜਿਹਦੀ ਨਿਰੰਕਾਰ ਨੂੰ ਭਾਵੇ ਉਹਦੀ ਅਰਦਾਸ ਮੰਨੀ ਜਾਣੀ ਹੈ, ਤੇ ਜਿਹੜੇ ਕੋਠੇ ਨੂੰ ਪਰਨਾਲਾ ਹੀ ਨਹੀਂ ਉਹ ਜ਼ਰੂਰ ਡਿੱਗੇਗਾ, ਪਾਣੀ ਇੰਨਾ ਜਮ੍ਹਾਂ ਹੋ ਜਾਏਗਾ, ਡਿੱਗਣਾ ਹੀ ਆ ਉਹਨੇ। ਇਸ ਕਰਕੇ ਕਈ ਇਹੋ ਜਿਹੇ ਹੁੰਦੇ ਆ ਵੀ ਆਪ ਮੁਹਾਰੇ ਹੋ ਕੇ ਜ਼ਿੰਦਗੀ ਜਿਉਣਾ ਚਾਹੁੰਦੇ ਆ ਵੀ ਅਸੀਂ ਨਹੀਂ ਕਿਸੇ ਮਹਾਂਪੁਰਖ ਨੂੰ ਮੰਨਦੇ, ਅਸੀਂ ਨਹੀਂ ਗੁਰੂ ਨੂੰ ਮੰਨਦੇ। ਅਸਲ ਵਿੱਚ ਉਹ ਕਿਸੇ ਨੂੰ ਵੀ ਨਹੀਂ ਮੰਨਦੇ, ਉਹਨਾਂ ਦਾ ਕੋਈ ਪਰਨਾਲਾ ਹੀ ਨਹੀਂ, ਉਹ ਜ਼ਰੂਰ ਡਿੱਗ ਪੈਂਦੇ ਆ। ਤੇ ਇਸ ਕਰਕੇ ਭਾਈ ਇਹ ਜੋ ਬਚਨ baba Nand Singh ji ਨੇ ਕੀਤੇ ਹਨ ਵੀ ਜੇ ਕੋਈ ਇਹਨਾਂ ਨੂੰ ਕਮਾ ਲਵੇ ਤਾਂ ਬਹੁਤ ਉਹਦੀ ਜ਼ਿੰਦਗੀ ਵਿੱਚ ਬਦਲਾਵ ਆ ਜਾਣਗੇ, ਬਹੁਤ ਉਹਦੀ ਜ਼ਿੰਦਗੀ ਵਿੱਚ ਤਣਾਅ ਜਿਹੜਾ ਹੈ ਉਹ ਦੂਰ ਹੋ ਜਾਵੇਗਾ, ਗੁਰਮੁਖ ਜਿਹੜਾ ਉਹ ਬਣ ਜਾਵੇਗਾ। ਨਿਸ਼ਾਨੀਆਂ ਇਹੀ ਆ, ਗੁਣ ਪੈਦਾ ਕਰੋ ਆਪਣੇ ਆਪ ਦੇ ਵਿੱਚ। ਸਿੱਖ ਖਾਣ ਪੀਣ, ਬੋਲਣ ਚੱਲਣ, ਸੌਣ ਵਿੱਚ ਸੰਜਮੀ ਹੋਵੇ, ਰੱਬ ਦੀਆਂ ਗੱਲਾਂ ਐਵੇਂ ਨਾ ਕਰੀ ਜਾਵੇ। Baba Nand Singh ji ਨੇ ਇੱਕ ਵਾਰੀ ਦੀਵਾਨ ਵਿੱਚ ਇਹ ਕਿਹਾ ਸੀਗਾ ਵੀ ਕਈ ਵਾਰੀ ਅਸੀਂ ਕੀ ਹੁੰਦਾ ਵੀ ਰੱਬ ਦੀਆਂ ਗੱਲਾਂ ਐਵੇਂ ਤਾਂ ਕਰੀ ਜਾਂਦੇ ਹਾਂ, ਕੋਈ ਰੱਬੀ ਪਿਆਰ ਸਾਡਾ ਹੁੰਦਾ ਹੀ ਨਹੀਂ। ਅਸਲ ਵਿੱਚ ਲੋਕ ਦਿਖਾਵੇ ਵਾਸਤੇ ਅਸੀਂ ਕਰਦੇ ਹਾਂ। ਜਦੋਂ ਤੱਕ ਮਨ ਬਾਣੀ ਵਿੱਚ ਟਿਕੇ ਨਾ, ਮਨ ਟਿਕਾਓ, ਜੇ ਨਹੀਂ ਟਿਕਦਾ ਕੋਈ ਗੱਲ ਨਹੀਂ, ਸਿਮਰਨ ਵਿੱਚ ਲਾਓ। ਪਹਿਲਾਂ ਸਿਮਰਨ ਕਰ ਲਓ, ਫਿਰ ਬਾਣੀ ਪੜ੍ਹ ਲਓ। ਇਹ ਜੋ ਗੁਰੂ ਦੀ ਬਾਣੀ ਆ, ਇਹ ਤਾਂ ਉਹ ਪੌੜੀਆਂ ਨੇ ਜਿਹੜੀ ਸਾਨੂੰ ਦਰਗਾਹ ਲੈ ਕੇ ਜਾਣਗੀਆਂ, ਸੱਚਖੰਡ ਲੈ ਕੇ ਜਾਣਗੀਆਂ। ਜਿਵੇਂ ਸਰੀਰ ਲਈ ਰੋਟੀ, ਪਾਣੀ, ਕੱਪੜਾ ਜ਼ਰੂਰੀ ਆ, ਆਤਮਾ ਲਈ ਇਹ ਪਰਮਾਤਮਾ ਦਾ ਨਿਤਨੇਮ ਬਾਣੀ ਬੜੀ ਜ਼ਰੂਰੀ ਆ। ਇਸ ਕਰਕੇ ਭਾਈ ਸਿੱਖ ਗੁਰੂ ਪਾਸ ਜਦੋਂ ਵੀ ਜਾਵੇ ਖਾਲੀ ਹੱਥ ਨਾ ਹੀ ਜਾਵੇ, ਚਾਹੇ ਦੋ ਦਾਤਣਾ ਚਾਹੇ ਇੱਕ ਟਕਾ ਹੀ ਲੈ ਕੇ ਜਾਵੇ। ਇਸ ਤਰ੍ਹਾਂ ਸਿੱਖ ਨੂੰ ਅਦਬ ਨਾਲ ਜਾਣਾ ਚਾਹੀਦਾ। ਗੁਰੂ ਪਿਆਰਿਓ, ਇਹ ਮਹਾਂਪੁਰਖਾਂ ਦੇ ਬਚਨ ਸਨ।
ਤੇ ਕਥਾ ਵਿਚਾਰਦਿਆਂ, ਗੁਰਬਾਣੀ ਦੀ ਵਿਚਾਰ ਕਰਦਿਆਂ ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ ਲੈਣ ਜੀ। ਆਓ ਹੁਣ ਆਪਾਂ ਸਾਰੀ ਸੰਗਤ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ, ਕਿਉਂਕਿ ਮਹਾਂਪੁਰਖਾਂ ਨੇ ਸਾਡੇ ਸਿੱਖਾਂ ਦੀ ਅਰਦਾਸ ਵਿੱਚ ਵੀ ਇਹੀ ਪੰਕਤੀਆਂ ਸ਼ਾਮਲ ਆ। ਇਹਨਾਂ ਚੀਜ਼ਾਂ ਨੂੰ ਕਦੇ ਬਦਲਿਆ ਨਹੀਂ ਜਾ ਸਕਦਾ। ਦੁਨੀਆ ਵਿੱਚ ਇੱਕੋ ਇੱਕ ਕੌਮ ਹੈ ਜੋ ਸਰਬੱਤ ਦਾ ਭਲਾ ਮੰਗਦੀ ਆ। ਗੁਰੂ ਸਾਹਿਬ ਵਿੱਚ ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਆ। ਖੱਤਰੀ, ਬ੍ਰਾਹਮਣ, ਸੂਦ, ਵੈਸ਼, ਉਪਦੇਸ਼ ਚੌ ਵਰਣਾ ਕੋ ਸਾਂਝਾ। ਖੱਤਰੀ ਆਵੇ, ਬ੍ਰਾਹਮਣ ਆਵੇ, ਕੋਈ ਵੀ ਆਵੇ, ਮਹਾਰਾਜ ਸਭ ਨੂੰ ਹੀ ਪਿਆਰ ਕਰਦੇ ਰਹੇ ਆ। ਅਸੀਂ ਵੀ ਭਾਈ ਪਿਆਰ ਕਰਨਾ ਸਿੱਖਣਾ ਹੈ। ਲੋਕਾਂ ਦੇ ਦਿਲ ਨਫ਼ਰਤ ਨਾਲ ਭਰੇ ਪਏ ਆ, ਪਰ ਆਪਾਂ ਉਹਨਾਂ ਨੂੰ ਨਫ਼ਰਤ ਨਹੀਂ ਕਰਨੀ। ਇਹੀ ਸਿੱਖਿਆ ਮਿਲੀ ਆ ਜੀ। ਬਾਬਾ ਜੀ ਦੇ ਬਚਨ ਜਿਨ੍ਹਾਂ ਜਿਨ੍ਹਾਂ ਨੇ ਵੀ ਕਮਾਏ ਆ, ਉਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਬਦਲਾਅ ਆ ਗਿਆ। ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਗੁਰੂ ਸਾਹਿਬ ਜੀ ਰਹਿਮਤ ਕਰਨੀ, ਸਰਬੱਤ ਸੰਗਤਾਂ ਦੀ ਝੋਲੀ ਵਿੱਚ ਬੰਦਗੀ ਦੀ ਦਾਤ ਪਾ ਦੇਣੀ। ਕਿਨ ਕਾ ਇਕ ਜਿਸ ਜੀ ਵਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।